ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ ਦਸਵਾਂ ਭਾਗ, ਸਾਹਿਤ ਰਚਨਾ। ਮਲਾਇਆ ਦੇ ਦੌਰੇ ਨੇ ਮੇਰਾ ਮਨ ਸਾਹਿਤਿਕ ਤੌਰ ਤੇ ਬਹੁਤ ਉਪਜਾਊ ਬਣਾ ਦਿੱਤਾ ਸੀ। ਇਸ ਤੋਂ ਪਹਿਲਾਂ ਵੀ ਮੈਂ ਛੋਟੀਆਂ-ਮੋਟੀਆਂ ਕਿਤਾਬਾਂ ਲਿਖਦਾ ਰਿਹਾ ਸਾਂ। ਸਭ ਤੋਂ ਪਹਿਲੀ ਲਿਖਤ ਜੋ ਉੱਨੀ ਸੌ ਚੌਦਾਂ ਵਿੱਚ ਛਪੀ, ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀ, ਜਿਸ ਨੂੰ ਵੇਖ ਕੇ ਰਾਏ ਬਹਾਦਰ ਸਾਧੂ ਸਿੰਘ ਜੀ ਬਹੁਤ ਪ੍ਰਸੰਨ ਹੋਏ ਸਨ। ਉਹਨਾਂ ਨੇ ਹੀ ਮੈਨੂੰ ਚੀਫ ਖਾਲਸਾ ਦੀਵਾਨ ਦਾ ਮੈਂਬਰ ਬਣਵਾਇਆ ਸੀ। ਫਿਰ ਸਰਦਾਰ ਨਿਹਾਲ ਸਿੰਘ ਜੀ ਅਤੇ ਭਗਤ ਲਕਸ਼ਮਣ ਸਿੰਘ ਜੀ ਦੀ ਸੰਗਤ ਤੇ ਪ੍ਰੇਰਨਾ ਨੇ ਮੈਨੂੰ ਧਾਰਮਿਕ ਅਤੇ ਇਤਿਹਾਸਿਕ ਮਜ਼ਮੂਨਾਂ ਉੱਤੇ ਲੇਖ ਤੇ ਟਰੈਕਟ ਲਿਖਣ ਦਾ ਉਤਸ਼ਾਹ ਦਿੱਤਾ ਸੀ। ਸਰਦਾਰ ਸਰਦੂਲ ਸਿੰਘ ਜੀ ਸਿੱਖ ਰਿਵਿਊ ਵਿੱਚ ਵੀ ਮੇਰੇ ਲੇਖ ਛਪਦੇ ਰਹਿੰਦੇ ਸਨ। ਖਾਸ ਕਰਕੇ ਮੇਰੇ ਇੱਕ ਲੇਖ ਨੇ ਉਹਨਾਂ ਦੇ ਰਸਾਲੇ ਨੂੰ ਬਹੁਤ ਨੁਕਸਾਨ ਪਹੁੰਚਾਇਆ। ਉਹ ਸੀ ਸਰਦਾਰ ਖਜਾਨ ਸਿੰਘ ਜੀ ਈ ਏ ਸੀ ਦੀ ਕਿਤਾਬ History and Philosophy of Sikhism ਉੱਤੇ ਮੇਰਾ ਰਿਵਿਊ। ਇਸ ਕਰਾਰੇ ਤੇ ਕਾਟਵੇਂ ਮਜ਼ਮੂਨ ਉੱਤੇ ਸਰਦਾਰ ਖਜਾਨ ਸਿੰਘ ਜੀ ਬਹੁਤ ਨਾਰਾਜ਼ ਹੋਏ ਅਤੇ ਮੈਨੂੰ ਅਤੇ ਕਵੀਸ਼ਰ ਸਾਹਿਬ ਨੂੰ ਮੁਕੱਦਮੇ ਦੀਆਂ ਧਮਕੀਆਂ ਦਿੱਤੀਆਂ। ਸਿੱਖ ਰਿਵਿਊ ਥੋੜ੍ਹੇ ਚਿਰ ਮਗਰੋਂ ਬੰਦ ਹੀ ਹੋ ਗਿਆ, ਪਰ ਜਿਤਨਾ ਚਿਰ ਜਾਰੀ ਰਿਹਾ, ਸਿੱਖ ਨੌਜਵਾਨਾਂ ਵਿੱਚ ਆਜ਼ਾਦੀ, ਖਾਸ ਕਰਕੇ ਗੁਰਦੁਆਰਿਆਂ ਦੀ ਆਜ਼ਾਦੀ ਲਈ ਜੋਸ਼ ਭਰਦਾ ਰਿਹਾ। ਉਸ ਵਿੱਚ ਛਪਦੇ ਜੇ ਬੀ ਸਿੰਘ ਦੇ ਖੋਜ ਭਰੇ ਮਜ਼ਮੂਨ ਤਾਂ ਇਤਿਹਾਸਿਕ ਮਹੱਤਤਾ ਵਾਲੇ ਸਨ। ਮੇਰੇ ਦਿਲ ਵਿੱਚ ਨਾ ਕੇਵਲ ਉਸ ਲੇਖਕ ਲਈ ਚੋਖੀ ਸ਼ਰਧਾ ਪੈਦਾ ਹੋਈ, ਸਗੋਂ ਮੈਨੂੰ ਵੀ ਇਤਿਹਾਸਿਕ ਅਤੇ ਧਾਰਮਿਕ ਖੋਜ ਦੀ ਚਾਟ ਲੱਗ ਗਈ। ਪਿੱਛੋਂ ਜਾ ਕੇ ਇਹ ਸੱਜਣ ਕੁਝ ਸਿੱਖ ਅਖਬਾਰਾਂ ਦੀ ਕਰੜੀ ਪੜਚੋਲ ਤੋਂ ਤੰਗ ਆ ਕੇ ਵਿਗੜ ਬੈਠਾ ਅਤੇ ਸਿੱਖ ਧਰਮ ਅਤੇ ਗੁਰੂ ਸਾਹਿਬਾਨ ਦੇ ਵਿਰੁੱਧ ਲਿਖਣਾ ਸ਼ੁਰੂ ਕਰ ਦਿੱਤਾ। ਹਜੇ ਪ੍ਰਾਚੀਨ ਬੀੜਾ ਵਾਲੀ ਕਿਤਾਬ ਪ੍ਰਕਾਸ਼ਿਤ ਨਹੀਂ ਸੀ ਹੋਈ ਕਿ ਮੈਂ ਤੇ ਪ੍ਰੋਫੈਸਰ ਗੰਡਾ ਸਿੰਘ ਉਸ ਦੇ ਘਰ ਮਾਡਲ ਟਾਊਨ ਲਾਹੌਰ ਗਏ ਅਤੇ ਬੇਨਤੀ ਕੀਤੀ ਕਿ ਉਸ ਕਿਤਾਬ ਦਾ ਖਰੜਾ ਸਾਨੂੰ ਵਿਖਾ ਦਿਓ ਤਾਂ ਕਿ ਪਿੱਛੋਂ ਸਾਨੂੰ ਉਸ ਦੇ ਵਿਰੁੱਧ ਲਿਖਣਾ ਨਾ ਪਵੇ। ਪਰ ਉਸਨੇ ਸਾਨੂੰ ਉਹ ਖਰੜਾ ਨਾ ਹੀ ਵਿਖਾਇਆ, ਸਗੋਂ ਇਹ ਕਿਹਾ, ਮੇਰੀ ਕਿਤਾਬ ਨਿਕਲਣ ਦਿਓ, ਫਿਰ ਵੇਖਣਾ ਨਾ ਆਪ ਦਾ ਗੁਰੂ ਰਹਿਣਾ ਹੈ ਨਾ ਧਰਮ। ਕਿਤਾਬ ਛਪਣ ਤੇ ਮੈਂ ਉਸ ਦੀ ਪੜਚੋਲ ਕੀਤੀ ਤਾਂ ਲੋਕੀ ਭੜਕ ਉੱਠੇ ਅਤੇ ਕਿਸੇ ਨੇ ਉਸ ਦੀ ਨਿਰਾਦਰੀ ਕੀਤੀ ਜੋ ਬਹੁਤ ਅਯੋਗ ਸੀ, ਪਰ ਉਹ ਮੇਰੇ ਨਾਲ ਬਹੁਤ ਗੁੱਸੇ ਹੋ ਗਿਆ। ਅਫਸੋਸ ਕਿ ਮੈਂ ਉਸ ਦੇ ਮਰਨ ਤੋਂ ਪਹਿਲਾਂ ਉਸ ਨੂੰ ਮਨਾ ਨਾ ਸਕਿਆ, ਪਰ ਉਸ ਕੋਲੋਂ ਯੂਨੀਵਰਸਿਟੀ ਲਈ ਗੁਰਮੁਖੀ ਲਿਪੀ ਦਾ ਇਤਿਹਾਸ ਲਿਖਵਾ ਲਿਆ ਸੀ। ਸੰਨ ਉੱਨੀ ਸੌ ਉੱਨੀ ਤੋਂ ਲੈ ਕੇ ਮੈਂ ਵੱਡੀਆਂ ਕਿਤਾਬਾਂ ਲਿਖਣ ਲੱਗਾ। ਪਹਿਲਾਂ ਜਪਜੀ ਜਪਜੀ ਦਾ ਟੀਕਾ ਲਿਖਿਆ, ਫਿਰ Growth of Responsibility in Sikhism ਲਿਖੀ, ਜੋ ਕਿ ਗੋਕੁਲ ਚੰਦ ਨਾਰੰਗ ਦੀ ਕਿਤਾਬ ਚਨਾਰ ਫਾਰਮੇਸ਼ਨ ਦਾ ਜਵਾਬ ਸੀ। ਫਿਰ ਆਸਾ ਦੀ ਵਾਰ ਦਾ ਟੀਕਾ ਅਤੇ ਗੁਰਦੁਆਰਾ ਰਿਫਾਰਮ ਮੂਵਮੈਂਟ ਲਿਖੀ। ਮਲਾਇਆ ਤੋਂ ਪਰਤ ਕੇ ਮੈਂ ਹੋਰ ਵੱਡੀਆਂ ਕਿਤਾਬਾਂ ਲਿਖਣ ਲੱਗ ਪਿਆ। ਸ਼ਬਦਾਰਥ ਟੀਕਾ ਤਾਂ ਅੱਗੇ ਹੀ ਆਰੰਭਿਆ ਹੋਇਆ ਸੀ। ਇਹ ਪੰਜ ਛੇ ਸਾਲ ਦੀ ਮਿਹਨਤ ਨਾਲ ਉੱਨੀ ਸੌ ਇਕਿਆਲੀ ਵਿੱਚ ਪੂਰਾ ਹੋਇਆ। ਅਛੂਤ ਜਾਤੀਆਂ ਦੇ ਲੀਡਰ ਡਾਕਟਰ ਅੰਬੇਦਕਰ ਦੀ ਪੰਜਾਬ ਫੇਰੀ ਨੇ ਸਿੱਖਾਂ ਨੂੰ ਉਮੀਦ ਦਿਵਾਈ ਕਿ ਦੱਖਣ ਦੇ ਲੱਖਾਂ ਈਵੜੇ ਤੇ ਹੋਰ ਪਛੜੀਆਂ ਸ਼੍ਰੇਣੀਆਂ ਦੇ ਲੋਕ ਸਿੱਖੀ ਧਾਰਨ ਕਰਨ ਲਈ ਤਿਆਰ ਹਨ। ਉਹਨਾਂ ਵਿੱਚੋਂ ਪੰਜ ਕੁ ਸੌ ਪ੍ਰਾਣੀ ਅੰਮ੍ਰਿਤਸਰ ਆਏ ਅਤੇ ਅਕਾਲ ਤਖ਼ਤ ਉੱਤੇ ਆ ਕੇ ਅੰਮ੍ਰਿਤ ਛਕਿਆ। ਅੰਮ੍ਰਿਤ ਦੀਆਂ ਪੰਜ ਬਾਣੀਆਂ ਪੜ੍ਹਨ ਮਗਰੋਂ ਮੈਂ ਅੰਗਰੇਜ਼ੀ ਵਿੱਚ ਅੰਮ੍ਰਿਤ ਪ੍ਰਚਾਰ ਕੀਤਾ ਅਤੇ ਅੰਗਰੇਜ਼ੀ ਵਿੱਚ ਹੀ ਅਰਦਾਸ ਕੀਤੀ। ਇਹ ਇਤਿਹਾਸ ਵਿੱਚ ਪਹਿਲਾ ਮੌਕਾ ਸੀ ਜਦੋਂ ਅਕਾਲ ਤਖ਼ਤ ਉੱਤੇ ਅੰਗਰੇਜ਼ੀ ਬੋਲੀ ਵਿੱਚ ਸਿੱਖ ਸੰਸਕਾਰ ਕੀਤਾ ਗਿਆ। ਮਾਲਾਬਾਰ ਦੇ ਇੱਕ ਸੁਆਮੀ ਏਕਿਆਨੰਦ ਨੂੰ, ਜੋ ਪਹਿਲਾਂ ਈਸਾਈ ਹੁੰਦਾ ਸੀ, ਮੈਂ ਆਪਣੇ ਘਰ ਰੱਖਿਆ ਅਤੇ ਉਸ ਪਾਸੋਂ ਮਾਲਾਬਾਰੀ ਬੋਲੀ ਵਿੱਚ ਨਿਤਨੇਮ ਦੀਆਂ ਬਾਣੀਆਂ, ਸਿੱਖ ਅਰਦਾਸ ਅਤੇ ਸਿੱਖ ਇਤਿਹਾਸ ਦੇ ਉਲੱਥੇ ਕਰਵਾਏ। ਉਸ ਸਮੇਂ ਮੈਂ ਸਾਮ ਆਫ ਪੀਸ ਅਤੇ ਸਿੱਖਇਜ਼ਮ ਦੀਆਂ ਕਿਤਾਬਾਂ ਲਿਖੀਆਂ ਅਤੇ ਟਾਈਪ ਕਰਾ ਕੇ ਮਾਲਾਬਾਰੀ ਬੋਲੀ ਵਿੱਚ ਲਿਖਾਈਆਂ। ਉਕਤ ਪੁਸਤਕਾਂ ਮੈਂ ਏਕਿਆਨੰਦ ਦੇ ਹੱਥ ਸਰਬ ਹਿੰਦ ਮਿਸ਼ਨ ਦੇ ਮੁਖੀਏ ਪਾਸ ਭੇਜੀਆਂ, ਨਾਲ ਬੇਨਤੀ ਕਰ ਭੇਜੀ ਕਿ ਮੇਰੇ ਪਾਸ ਮਿਸ਼ਨ ਨੂੰ ਦੇਣ ਲਈ ਕੋਈ ਰੁਪਈਆ ਨਹੀਂ, ਮੈਂ ਆਪਣੇ ਵੱਲੋਂ ਇਹ ਪੁਸਤਕਾਂ ਮੁਫਤ ਭੇਟਾ ਕਰਦਾ ਹਾਂ। ਏਕਿਆਨੰਦ ਨੇ ਆ ਕੇ ਮੈਨੂੰ ਦੱਸਿਆ ਕਿ ਉਸ ਆਗੂ ਨੇ ਇਹ ਆਖ ਕੇ ਉਹ ਪੁਸਤਕਾਂ ਮੋੜ ਭੇਜੀਆਂ ਹਨ ਕਿ ਤੇਜਾ ਸਿੰਘ ਕਿਉਂ ਆਪਣੀਆਂ ਪੁਸਤਕਾਂ ਸਾਡੇ ਸਿਰ ਮੜ੍ਹਦਾ ਹੈ। ਇਹ ਕਿਤਾਬਾਂ ਜੀ ਹੋ ਕੇ ਅੰਗਰੇਜ਼ ਕੰਪਨੀਆਂ ਨੇ ਛਾਪੀਆਂ। ਸਿੱਖਇਜ਼ਮ ਦੀ ਕਿਤਾਬ ਲੌਂਗਮੈਨਸ ਗ੍ਰੀਨ ਐਂਡ ਕੋ ਨੇ ਅਤੇ ਸਾਮ ਆਫ ਪੀਸ ਦੀ ਕਿਤਾਬ ਐਕਸਫੋਰਡ ਯੂਨੀਵਰਸਿਟੀ ਪ੍ਰੈਸ ਨੇ। ਜੇ ਇਹ ਕਿਤਾਬਾਂ ਸਿੱਖਾਂ ਦੀ ਕੋਈ ਆਪਣੀ ਕਮੇਟੀ ਛਪਵਾਉਂਦੀ ਤਾਂ ਇੱਕ ਕਾਪੀ ਅੱਠ ਆਨੇ ਵਿੱਚ ਛਪਦੀ, ਪਰ ਇਹੋ ਪੁਸਤਕਾਂ ਬਗਾਨੇ ਹੱਥੀਂ ਜਾ ਕੇ ਦੋ ਦੋ ਰੁਪਏ ਪਿੱਛੋਂ ਜਾ ਕੇ ਚਾਰ ਪੰਜ ਰੁਪਏ ਵਿੱਚ ਵਿਕੀਆਂ। ਇਸੇ ਤਰ੍ਹਾਂ ਦਾ ਮੈਨੂੰ ਇੱਕ ਹੋਰ ਟੋਟਕਾ ਯਾਦ ਆਇਆ ਹੈ। ਮੈਂ ਜਪੁਜੀ ਸਾਹਿਬ ਦੇ ਆਪਣੇ ਅੰਗਰੇਜ਼ੀ ਟੀਕੇ ਦੀ ਇੱਕ ਨਵੀਂ ਐਡੀਸ਼ਨ ਅਤਰ ਚੰਦ ਕਪੂਰ ਦੇ ਲਾਈਨੋ ਟਾਈਪ ਵਿੱਚ ਛਪਵਾਈ ਅਤੇ ਇੱਕ ਹਜ਼ਾਰ ਕਾਪੀ ਦਾ ਅੱਠ ਸੌ ਰੁਪਈਆ ਅਦਾ ਕਰ ਦਿੱਤਾ। ਮੇਰੇ ਮਿੱਤਰ ਗਿਆਨੀ ਹੀਰਾ ਸਿੰਘ ਦਰਦ ਨੇ ਉਹਨਾਂ ਦਿਨਾਂ ਵਿੱਚ ਇੱਕ ਲਿਮਟਿਡ ਪ੍ਰੈਸ ਦੀ ਸਕੀਮ ਬਣਾਈ ਅਤੇ ਅੱਠ ਸੌ ਰੁਪਏ ਦੀਆਂ ਕਾਪੀਆਂ ਲੈ ਕੇ ਮੈਨੂੰ ਵੀ ਉਸ ਦਾ ਮੈਂਬਰ ਬਣਾ ਲਿਆ। ਮੈਨੂੰ ਕਿਸੇ ਨੇ ਸਰੋਤ ਪਾਈ ਕਿ ਇਹ ਕੰਪਨੀ ਆਪਣੇ ਘਰਦਿਆਂ ਦੀ ਹੀ ਬਣ ਗਈ ਹੈ, ਇਸ ਲਈ ਤੇਰੇ ਜਿਹੇ ਅਣਵਿਹਾਰੀਏ ਨੂੰ ਇਸ ਵਿੱਚ ਨਹੀਂ ਰਲਣਾ ਚਾਹੀਦਾ। ਮੈਨੂੰ ਪਿੱਸੂ ਪੈ ਗਏ ਅਤੇ ਮੈਂ ਲੱਗਾ ਗਿਆਨੀ ਜੀ ਦੇ ਘਰ ਦੇ ਗੇੜੇ ਕੱਢਣ। ਕਈ ਹਫ਼ਤੇ ਮੈਂ ਉਹਨਾਂ ਦੀਆਂ ਮਿੰਨਤਾਂ ਕਰਦਾ ਰਿਹਾ ਕਿ ਬਾਬਾ ਮੈਨੂੰ ਜਾਣ ਦਿਓ, ਮੈਂ ਮੈਂਬਰ ਨਹੀਂ ਬਣਦਾ, ਮੇਰਾ ਦਿੱਤਾ ਹੋਇਆ ਰੁਪਈਆ ਦਾਨ ਦੇ ਲੇਖੇ ਪਾ ਦਿਓ, ਮੇਰਾ ਨਾਂ ਕੱਟ ਦਿਓ। ਬਹੁਤ ਫੇਰੇ ਪਵਾ ਕੇ ਗਿਆਨੀ ਜੀ ਅੰਤ ਨੂੰ ਇਉਂ ਬੋਲੇ, ਜੇ ਇਤਨਾ ਰੁਪਈਆ ਹੋਰ ਦਿਓ ਤਾਂ ਤੁਹਾਡਾ ਨਾਂ ਕੱਟਿਆ ਜਾ ਸਕਦਾ ਹੈ। ਇਸ 'ਤੇ ਮੈਨੂੰ ਡਾਢਾ ਹਾਸਾ ਆਇਆ ਤੇ ਮੈਂ ਅਕਾਲੀ ਅਖਬਾਰ ਦੇ ਸੁੱਖ ਨਿਧਾਨ ਦੀ ਮੌਜ ਵਾਲੇ ਕਾਲਮ ਵਿੱਚ ਇਹ ਕਹਾਣੀ ਛਪਵਾਈ। ਸਾਡੇ ਪਿੰਡ ਦੇ ਹਟਵਾਣੀਏ ਨੇ ਆਪਣੀ ਤੱਕੜੀ ਵਿੱਚ ਪਾ ਪੱਕੇ ਦਾ ਪਾਸਕੂ ਰੱਖਿਆ ਹੋਇਆ ਸੀ। ਇੱਕ ਵੇਰ ਇੱਕ ਜੱਟੀ ਅੱਧ ਕੁ ਪਾ ਕਪਾਹ ਲੈ ਕੇ ਅਮੋਲਕ ਲੈਣ ਆਈ ਅਤੇ ਆਪਣੀ ਕਪਾਹ ਉਸਦੇ ਛਾਬੇ ਵਿੱਚ ਰੱਖ ਕੇ ਪੁੱਛਣ ਲੱਗੀ, ਵੇਖ ਨਾ ਸ਼ਾਹਾ, ਮੇਰੀ ਕਪਾਹ ਦਾ ਕੀ ਬਣਿਆ? ਸ਼ਾਹ ਕਹਿਣ ਲੱਗਾ, ਜੇ ਇਤਨੀ ਕਪਾਹ ਹੋਰ ਲਿਆਵੇਂ ਤਾਂ ਵੀ ਤੇਰਾ ਕੁਝ ਨਾ ਬਣਿਆ। ਇਹੋ ਹਾਲ ਮੇਰੇ ਅੱਠ ਸੌ ਰੁਪਏ ਦਾ ਹੋਇਆ। ਪ੍ਰੋਫੈਸਰ ਦੀਵਾਨ ਚੰਦ ਸ਼ਰਮਾ ਦਾ ਨਾਂ ਰਲਾ ਕੇ ਮੈਂ High Roads of Sikh History ਤਿੰਨ ਜਿਲਦਾਂ ਵਿੱਚ ਲਿਖੀ, ਜੋ ਪਹਿਲਾਂ ਪਹਿਲ ਲਾਹੌਰ ਦੇ ਇੱਕ ਪ੍ਰਕਾਸ਼ਕ ਸ਼ਮਸ਼ੇਰ ਸਿੰਘ ਨੇ ਛਾਪੀ, ਫਿਰ Longmans Green and Co ਨੇ ਲੈ ਲਈ, ਜੋ ਕਿ ਹੁਣ ਤੱਕ ਛਾਪ ਰਹੇ ਹਨ। ਪੰਜਾਬੀ ਵਿੱਚ ਜਪੁਜੀ ਅਤੇ ਆਸਾ ਦੀ ਵਾਰ ਦੇ ਟੀਕਿਆਂ ਤੋਂ ਬਾਅਦ ਸਰਦਾਰ ਸਰਮੁਖ ਸਿੰਘ ਜੀ ਅਮੋਲ ਨਾਲ ਰਲ ਕੇ ਪੰਜਾਬ ਦੇ ਕਿੱਸੇ ਕਹਾਣੀਆਂ ਨੂੰ ਨਾਵਲੀ ਢੰਗ ਨਾਲ ਲਿਖਿਆ ਅਤੇ ਨਾਂ ਰੱਖਿਆ ਪੰਜਾਬੀ ਭੌਰੇ।
ਇਸ ਵਿੱਚ ਬੁਨਿਆਦੀ ਕੰਮ ਤਾਂ ਅਮੋਲ ਜੀ ਨੇ ਕੀਤਾ ਸੀ, ਮੈਂ ਕੇਵਲ ਗੁੰਦੇ ਹੋਏ ਗੁੰਦੇ ਹੋਏ ਸਿਰ ਤੇ ਹੱਥ ਹੀ ਫੇਰਿਆ ਸੀ। ਹਾਂ, ਬੋਲੀ ਜ਼ਰੂਰ ਸੋਧੀ ਸੀ ਅਤੇ ਕਿਧਰੇ-ਕਿਧਰੇ ਆਚਰਨ ਉਸਾਰੀ ਵਿੱਚ ਵੀ ਹੱਥ ਵਟਾਇਆ ਸੀ। ਖਾਸ ਕਰਕੇ ਰੋਜੇ ਜਲਾਲੀ ਵਾਲੀ ਗੰਦੀ ਕਹਾਣੀ ਨੂੰ ਸਾਫ਼ ਸੁਥਰਾ ਕਰਕੇ ਮਨੋਵਿਗਿਆਨਿਕ ਤੌਰ ਤੇ ਨਾਇਕ ਦੀ ਆਚਰਨ ਉਸਾਰੀ ਕੀਤੀ ਅਤੇ ਹੀਰ ਨੂੰ ਵਾਹ ਸੱਜਣ ਵਾਲੇ ਬੋਲ ਦੇ ਅਸਰ ਹੇਠਾਂ ਇੱਕ ਅੱਲ੍ਹੜ, ਹਠੀਲੀ ਤੇ ਅੱਖੜ ਖਾਂਦ ਕੁੜੀ ਨੂੰ ਇੱਕ ਪਲ ਵਿੱਚ ਸੰਜੀਦਾ, ਸੂਝਵਾਨ ਅਤੇ ਜ਼ਿੰਮੇਵਾਰ ਅਹਿਸਾਸ ਵਾਲੀ ਤੀਵੀਂ ਬਣਾ ਦੱਸਿਆ ਸੀ। ਪ੍ਰੋਫੈਸਰ ਮੋਹਨ ਸਿੰਘ ਅਤੇ ਮਾਸਟਰ ਕਰਮ ਸਿੰਘ ਜੀ ਨੂੰ ਆਪਣਾ ਵਤਨ ਛੱਡ ਕੇ ਅੰਮ੍ਰਿਤਸਰ ਆਉਣ ਦੀ ਪ੍ਰੇਰਨਾ ਕੀਤੀ। ਪ੍ਰੋਫੈਸਰ ਮੋਹਨ ਸਿੰਘ ਪਹਿਲਾਂ ਖਾਲਸਾ ਕਾਲਜ ਦੇ ਸਕੂਲ ਵਿੱਚ ਅਤੇ ਫਿਰ ਕਾਲਜ ਵਿੱਚ ਲਾਏ ਗਏ। ਉਹਨਾਂ ਨੂੰ ਆਇਆਂ ਚੋਖਾ ਚਿਰ ਹੋ ਗਿਆ ਸੀ, ਪਰ ਮੈਨੂੰ ਉਹਨਾਂ ਦੀ ਸਹਾਇਕ ਰੁਚੀ ਦਾ ਪਤਾ ਹੀ ਨਹੀਂ ਸੀ ਲੱਗਾ। ਉਹ ਕਈ ਦਿਨ ਮੈਨੂੰ ਕਹਿੰਦੇ ਰਹੇ ਕਿ ਮੇਰੀ ਕਵਿਤਾ ਸੁਣੋ, ਮੈਂ ਟਾਲਦਾ ਰਿਹਾ। ਇੱਕ ਦਿਨ ਮੈਂ ਕਿਹਾ, ਕਿਸੇ ਸ਼ਨੀਚਰਵਾਰ ਦੀ ਰਾਤ ਨੂੰ ਮੇਰੇ ਘਰ ਆਓ ਤੇ ਰੱਜ ਕੇ ਕਵਿਤਾ ਸੁਣਾਓ। ਉਹ ਆਏ ਤੇ ਕੁਝ ਕਵਿਤਾਵਾਂ ਸੁਣਾਈਆਂ। ਮੈਂ ਕਿਹਾ, ਕੀ ਚਾਹੁੰਦੇ ਹੋ, ਰਾਏ ਦੇਵਾਂ ਜਾਂ ਸਲਾਹ? ਕਹਿਣ ਲੱਗੇ, ਰਾਏ ਵੀ ਤੇ ਸਲਾਹ ਵੀ। ਮੈਂ ਕਿਹਾ, ਜੇ ਮੰਨੋ ਤਾਂ। ਉਹਨਾਂ ਨੇ ਕਿਹਾ, ਜਿਵੇਂ ਕਹੋਗੇ ਕਰਾਂਗਾ। ਮੈਂ ਕਿਹਾ, ਨਾਰਾਜ਼ ਤੇ ਨਹੀਂ ਹੋਵੋਗੇ? ਉਹਨਾਂ ਨੇ ਖੁਸ਼ੀ ਨਾਲ ਕਿਹਾ, ਨਹੀਂ, ਕਦੀ ਨਹੀਂ। ਮੈਂ ਕਿਹਾ, ਅੱਛਾ ਫਿਰ ਸੁਣੋ। ਤੁਹਾਡੇ ਵਿੱਚ ਕਵਿਤਾ ਦੀ ਰੁਚੀ ਤਾਂ ਹੈ, ਪਰ ਹਜੇ ਕਵਿਤਾ ਆਈ ਨਹੀਂ। ਤੁਸੀਂ ਖਿੱਚਦੇ ਹੋ ਕੁਦਰਤ ਦੀਆਂ ਝਾਂਕੀਆਂ, ਪਰ ਤੁਸੀਂ ਕੁਦਰਤ ਦੇ ਕਵੀ ਨਹੀਂ। ਫਾਰਸੀ ਉਰਦੂ ਨੇ ਤੁਹਾਡੀ ਬੋਲੀ ਤਾਂ ਸੁਆਰ ਦਿੱਤੀ ਹੈ, ਪਰ ਤੁਹਾਨੂੰ ਕੁਦਰਤ ਦਾ ਕਵੀ ਨਹੀਂ ਬਣਨ ਦਿੱਤਾ। ਤੁਸੀਂ ਮਨੁੱਖਤਾ ਦੇ ਕਵੀ ਹੋ, ਇਹ ਜੇ ਮੇਰੀ ਰਾਏ। ਹੁਣ ਮੇਰੀ ਸਲਾਹ ਵੀ ਸੁਣੋ। ਇਹ ਤਿੰਨੇ ਕਾਪੀਆਂ ਘਰ ਜਾ ਕੇ ਸਾੜ ਦਿਓ ਅਤੇ ਨਵੇਂ ਸਿਰਿਓਂ ਲਿਖੋ, ਮਨੁੱਖੀ ਜੀਵਨ ਉੱਤੇ, ਮਨੁੱਖੀ ਪਿਆਰ ਉੱਤੇ, ਮਨੁੱਖੀ ਸੰਬੰਧਾਂ ਉੱਤੇ। ਉਹਨਾਂ ਨੇ ਦਲੇਰੀ ਕੀਤੀ ਤੇ ਆਪਣੀ ਸਾਰੀ ਕਵਿਤਾ ਸਾੜ ਦਿੱਤੀ। ਨਵੀਆਂ ਕਵਿਤਾਵਾਂ ਚਾਰ ਲਿਖੀਆਂ। ਮੈਂ ਸੁਣ ਕੇ ਸਲਾਹ ਦਿੱਤੀ ਕਿ ਹਰ ਇੱਕ ਦੇ ਮੁੱਢ ਵਿੱਚ ਇੱਕ ਸ਼ਲੋਕ ਵਾਂਗ ਛੋਟਾ ਜਿਹਾ ਬੰਦ ਦਿਓ, ਜਿਸ ਵਿੱਚ ਸਾਰੀ ਕਵਿਤਾ ਦਾ ਸਾਰ ਹੋਵੇ। ਇਸ ਤਰ੍ਹਾਂ ਤਿਆਰ ਕੀਤੀ ਪੁਸਤਕ ਦਾ ਨਾਂ ਚਾਰ ਹੰਝੂ ਰੱਖਿਆ ਗਿਆ। ਇਸ ਤਰ੍ਹਾਂ ਤਿਆਰ ਕੀਤੀ ਪੁਸਤਕ ਦਾ ਨਾਂ ਬਣਾ ਸੁਆਰ ਕੇ ਲਿਖੀ ਮੇਰੀ ਭੂਮਿਕਾਈ ਹੋਣ ਦੀ ਰਵਾਇਤ ਵੀ ਉੱਥੋਂ ਹੀ ਸ਼ੁਰੂ ਹੋਈ ਸ਼ੁਰੂ ਹੁੰਦੀ ਹੈ। ਮੈਨੂੰ ਉਸ ਭੂਮਿਕਾ ਉੱਤੇ ਉਤਨਾ ਮਾਣ ਹੈ ਜਿਤਨਾ ਕਿ ਮੋਹਨ ਸਿੰਘ ਨੂੰ ਆਪਣੀ ਕਿਸੇ ਕਵਿਤਾ ਉੱਤੇ। ਇਸ ਤੋਂ ਉਪਰੰਤ ਉਹਨਾਂ ਨੇ ਸਾਵੇਂ ਪੱਤਰ ਵਾਲੀ ਕਿਤਾਬ ਲਿਖੀ। ਉਸ ਦੀ ਭੂਮਿਕਾ ਵੀ ਮੈਂ ਉਸੇ ਚਾਲ ਨਾਲ ਜਿਸ ਨਾਲ ਪਹਿਲੀ ਪੁਸਤਕ ਦੀ ਲਿਖੀ ਸੀ। ਇਸ ਦੇ ਨਾਂ ਵਿੱਚ ਵਿਅੰਗ ਹੈ ਜੋ ਕਿਸੇ ਪੇਠੋਹਾਰੀ ਨੂੰ ਨਹੀਂ ਮਾਲੂਮ ਹੁੰਦਾ, ਕਿਉਂਕਿ ਪੇਠੋਹਾਰ ਵਿੱਚ ਸਾਵੇਂ ਤੇ ਹਰੇ ਵਿੱਚ ਕੋਈ ਫਰਕ ਨਹੀਂ ਦਿਸਦਾ, ਪਰ ਮੈਂ ਉਸ ਨਾਂ ਵਿੱਚ ਕਿਤਾਬ ਦੀਆਂ ਕਵਿਤਾਵਾਂ ਦੇ ਗੁਣ ਔਗੁਣ ਦੋਵੇਂ ਜ਼ਾਹਰ ਕੀਤੇ ਹੋਏ ਵੇਖਦਾ ਹਾਂ। ਪੱਤਰ ਹਰੇ ਤਾਂ ਹਨ, ਪਰ ਹਜੇ ਸਾਵੇਂ ਕਚੂਚ ਹਨ। ਰੰਗ ਵਾਹ-ਵਾਹ ਤਰਾਵਰ ਦੇਣ ਵਾਲਾ ਹੈ, ਪਰ ਹਜੇ ਕੱਚਾ ਹੈ। ਜਵਾਨੀ ਤੇ ਰੋਮਾਂਸ ਦੀਆਂ ਗੱਲਾਂ ਹਨ, ਪਰ ਉਹਨਾਂ ਵਿੱਚ ਕੋਈ ਉੱਚਾ ਜੀਵਨ ਸੰਦੇਸ਼ ਨਹੀਂ। ਫਿਰ ਮੋਹਨ ਸਿੰਘ ਹੁਰਾਂ ਕੁਸੰਬੜਾ ਲਿਖਿਆ। ਇਸ ਨਾਂ ਵਿੱਚ ਵੀ ਉਹ ਵਿਅੰਗ ਹੈ। ਰੰਗ ਭੜੂਕਵਾਂ ਹੈ, ਉੱਤੋਂ ਉੱਤੋਂ ਦਿਲ ਨੂੰ ਮੋਹਣ ਵਾਲਾ ਹੈ, ਪਰ ਛੇਤੀ ਲੱਥ ਜਾਣ ਵਾਲਾ ਹੈ। ਇਸ ਵਿੱਚ ਵੀ ਸਥਿਰਤਾ ਨਹੀਂ ਆਈ, ਉਹ ਪਕੇਜ ਨਹੀਂ ਆਇਆ ਜੋ ਮਜੀਠੀ ਰੰਗ ਵਿੱਚ ਆਉਣਾ ਸੀ। ਖਿਆਲ ਸੀ ਕਿ ਇਸ ਤੋਂ ਪਿੱਛੋਂ ਮੋਹਨ ਸਿੰਘ ਅਜਿਹੀ ਕਵਿਤਾ ਲਿਖੇਗਾ ਜਿਸ ਵਿੱਚ ਉਹ ਜੀਵਨ ਦੀਆਂ ਸਿਖਰਾਂ ਨੂੰ ਛੋਹ ਕੇ ਕੋਈ ਉਚੇਚਾ ਸਦੀਵੀ ਸੁਨੇਹਾ ਦੇਵੇਗਾ ਜੋ ਮਨੁੱਖ ਦੀ ਸ਼ਖਸੀਅਤ ਨੂੰ ਪੂਰਨਤਾ ਦੇ ਰਾਹ ਵਾਲਾ ਰਾਹ ਪਾਉਣ ਵਾਲਾ ਹੋਵੇਗਾ। ਪਰ ਮੋਹਨ ਸਿੰਘ ਦੇ ਦਿਲ ਨੂੰ ਕਈ ਅਜਿਹੇ ਧੱਕੇ ਵੱਜੇ ਜਿਨ੍ਹਾਂ ਨਾਲ ਉਸ ਦੀ ਰੂਹ ਅੱਧ ਵਾਟੇ ਹੀ ਥਰਥਰਾਉਣ ਲੱਗ ਪਈ ਅਤੇ ਜੀਵਨ ਉੱਤੇ ਕੋਈ ਟਿਕਵੀਂ ਨਜ਼ਰ ਨਾ ਸੁੱਟ ਸਕੀ ਜਿਸ ਨਾਲ ਕੱਚ ਸੱਚ ਦਾ ਸਾਫ਼-ਸਾਫ਼ ਨਿਰਣਾ ਹੋ ਸਕੇ। ਮੇਰਾ ਸਬੰਧ ਪ੍ਰੋਫੈਸਰ ਮੋਹਨ ਸਿੰਘ ਅਤੇ ਉਸ ਦੇ ਰਸਾਲੇ ਪੰਜ ਦਰਿਆ ਨਾਲ ਉਹੀ ਹੋ ਗਿਆ ਜੋ ਅੱਗੇ ਹੀਰਾ ਸਿੰਘ ਦਰਦ ਅਤੇ ਉਸ ਦੀ ਫੁਲਵਾੜੀ ਨਾਲ ਸੀ। ਮੋਹਨ ਸਿੰਘ ਨੇ ਕਾਲਜ ਦੀ ਨੌਕਰੀ ਛੱਡ ਕੇ ਪੱਤਰਕਾਰੀ ਦਾ ਕੰਮ ਹੱਥ ਵਿੱਚ ਲਿਆ ਸੀ। ਮੇਰੀ ਉਸ ਨਾਲ ਪੂਰੀ-ਪੂਰੀ ਹਮਦਰਦੀ ਸੀ ਅਤੇ ਮੈਂ ਉਸ ਦੇ ਕੰਮ ਵਿੱਚ ਪੂਰੀ-ਪੂਰੀ ਸਹਾਇਤਾ ਦੇਣ ਦਾ ਪ੍ਰਣ ਕੀਤਾ ਸੀ। ਉਸ ਨੇ ਮੇਰੀ ਲੇਖਾਂ ਦੀ ਕਿਤਾਬ ਨਵੀਆਂ ਸੋਚਾਂ ਪਬਲਿਸ਼ਰ ਹੋ ਕੇ ਛਾਪੀ। ਲਾਹੌਰ ਬੁੱਕ ਸ਼ਾਪ ਨੇ ਮੇਰੇ ਲੇਖਾਂ ਦੀ ਦੂਜੀ ਕਿਤਾਬ ਸਹਿਜ ਸੁਭਾਅ ਦੇ ਨਾਂ ਹੇਠ ਪ੍ਰਕਾਸ਼ਿਤ ਕੀਤੀ। ਇਹਨਾਂ ਕਿਤਾਬਾਂ ਨੂੰ ਮੈਂ ਪਿੱਛੋਂ ਜਾ ਕੇ ਨਿਖੇੜ ਕੇ ਮੁੜ ਛਾਪਿਆ। ਸਿੱਖ ਪਬਲਿਸ਼ਿੰਗ ਹਾਊਸ ਅੰਮ੍ਰਿਤਸਰ ਨੇ ਮੇਰੇ ਸੱਭਿਆਚਾਰਕ ਲੇਖਾਂ ਨੂੰ ਕੁਝ ਹੋਰ ਨਵੇਂ ਲੇਖ ਪਾ ਕੇ ਸੱਭਿਆਚਾਰ ਦੇ ਨਾਂ ਹੇਠ ਛਾਪਿਆ ਤੇ ਪ੍ਰਕਾਸ਼ ਪੁਸਤਕਾਲਾ ਪਟਿਆਲਾ ਨੇ ਸਾਹਿਤਿਕ ਲੇਖਾਂ ਨੂੰ ਸਾਹਿਤ ਦਰਸ਼ਨ ਨਾਂ ਦੇ ਕੇ, ਧਾਰਮਿਕ ਲੇਖਾਂ ਨੂੰ ਸਿੱਖ ਧਰਮ ਨਾਂ ਦੇ ਕੇ ਛਾਪਿਆ। ਪ੍ਰੋਫੈਸਰ ਵਰਿਆਮ ਸਿੰਘ ਨੇ ਮੇਰੇ ਅੰਗਰੇਜ਼ੀ ਲੇਖਾਂ ਨੂੰ ਐਸੇਜ਼ ਇਨ ਸਿੱਖਿਜ਼ਮ ਦੇ ਨਾਂ ਨਾਲ ਦੇ ਨਾਂ ਹੇਠ ਪ੍ਰਕਾਸ਼ਿਤ ਕੀਤਾ। ਸੰਨ ਉੱਨੀ ਸੌ ਪੰਤਾਲੀ ਦੀਆਂ ਛੁੱਟੀਆਂ ਮੈਂ ਬੰਬਈ ਤੋਂ ਆ ਕੇ ਅੰਮ੍ਰਿਤਸਰ ਕੱਟੀਆਂ ਤੇ ਇਸ ਸਮੇਂ ਖਾਲਸਾ ਕਾਲਜ ਅੰਮ੍ਰਿਤਸਰ ਦੀ ਲਾਇਬ੍ਰੇਰੀ ਤੋਂ ਲਾਭ ਉਠਾ ਕੇ ਮੈਂ ਸਰਦਾਰ ਗੰਡਾ ਸਿੰਘ ਨਾਲ ਰਲ ਕੇ ਸਿੱਖ ਹਿਸਟਰੀ ਲਿਖੀ, ਜੋ ਪੰਜ ਸਾਲ ਲਾ ਕੇ ਓਰੀਐਂਟਲ ਲੌਂਗ ਮੈਸਨਸ ਬੰਬਈ ਨੇ ਛਾਪੀ। ਸੰਨ ਉੱਨੀ ਸੌ ਉਣੰਜਾ ਤੋਂ ਲੈ ਕੇ ਮੈਂ ਪੰਜਾਬ ਯੂਨੀਵਰਸਿਟੀ ਲਈ ਅੰਗਰੇਜ਼ੀ ਪੰਜਾਬੀ ਦੀ ਡਿਕਸ਼ਨਰੀ ਤਿਆਰ ਕਰਨ ਲੱਗਾ। ਇਹ ਕੰਮ ਛੇ ਆਦਮੀਆਂ ਦੇ ਸਪੁਰਦ ਸੀ ਅਤੇ ਮੈਂ ਉਹਨਾਂ ਦੇ ਕੀਤੇ ਕੰਮ ਨੂੰ ਸੋਧ ਕੇ ਐਡਿਟ ਹੀ ਕਰਨਾ ਸੀ, ਪਰ ਪੈਸੇ ਥੋੜ੍ਹੇ ਮਿਲਣ ਕਰਕੇ ਮੁੱਢਲਾ ਕੰਮ ਪਲਾਤਾ ਪਲਾਤਾ ਹੀ ਹੋਇਆ ਅਤੇ ਮੈਨੂੰ ਨਿਰੀ ਸੁਧਾਈ ਕਰਨ ਦੀ ਥਾਂ ਮੂਲੋਂ ਹੀ ਸਭ ਕੁਝ ਲਿਖਣਾ ਪਿਆ। ਪਹਿਲਿਆਂ ਨੇ ਅੰਗਰੇਜ਼ੀ ਕੌਨਸਾਈਜ਼ ਡਿਕਸ਼ਨਰੀ ਦਾ ਨਿਰਾ ਲਫ਼ਜ਼ੀ ਉਲਥਾ ਕਰਨਾ ਹੀ ਕਾਫੀ ਸਮਝਿਆ। ਜੇ ਮੈਂ ਸਾਰਾ ਕੰਮ ਆਪ ਹੀ ਕਰਦਾ ਤਾਂ ਸ਼ਾਇਦ ਇਤਨਾ ਸਮਾਂ ਨਾ ਲੱਗਦਾ ਤੇ ਨਾ ਹੀ ਇਤਨੀ ਮਿਹਨਤ ਕਰਨੀ ਪੈਂਦੀ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਵਿੱਚ ਉਲੱਥਾ ਕਰ ਰਿਹਾ ਹਾਂ। ਢੰਗ ਉਹੀ ਹੈ ਜੋ ਅੱਗੇ ਸੁਖਮਨੀ ਸਾਹਿਬ ਦੇ ਉਲਥਾਉਣ ਵਿੱਚ ਵਰਤਿਆ ਹੈ। ਇਹ ਢੰਗ ਨਵਾਂ ਹੀ ਹੈ। ਇਸ ਵਿੱਚ ਅੱਖਰੀ ਅਰਥ ਨਹੀਂ ਹੁੰਦਾ ਜਿਵੇਂ ਟਰੰਪ ਜਾਂ ਮੈਕਾਲਫ ਨੇ ਕੀਤਾ ਹੈ, ਸਗੋਂ ਗੁਰੂ ਸਾਹਿਬਾਨ ਸਗੋਂ ਗੁਰੂ ਸਾਹਿਬ ਦੇ ਖਿਆਲ ਨੂੰ ਪੰਜਾਬੀ ਮਨ ਵਿੱਚ ਪਾ ਕੇ ਅੰਗਰੇਜ਼ੀ ਮੂੰਹ ਤੋਂ ਬਾਹਰ ਕੱਢਣਾ ਹੈ। ਹਰ ਕੌਮ ਦੀ ਬੋਲੀ ਦਾ ਆਪਣਾ ਮੁਹਾਵਰਾ ਹੁੰਦਾ ਹੈ। ਉਸ ਨੂੰ ਕਿਸੇ ਹੋਰ ਕੌਮ ਦੇ ਮੁਹਾਵਰੇ ਵਿੱਚ ਪਲਟਾਉਣ ਲੱਗਿਆਂ ਅੱਖਰੀ ਅਰਥ ਕਰਨਾ ਅਨਰਥ ਹੈ। ਉਹ ਉਸ ਨੂੰ ਮੂੰਹ ਨਹੀਂ ਲਾਉਂਦਾ ਦਾ ਅਰਥ ਟਰੰਪ ਕਰੇਗਾ। He did not apply her to his mouth, that is, he did not kiss her. ਕੀ ਇਹ ਅਨਰਥ ਨਹੀਂ ਹੈ? ਮੇਰੇ ਸਿਰ ਤੇ ਆਪਣਾ ਹੱਥ ਰੱਖ ਦਾ ਉਲੱਥਾ ਜੇ ਇਉਂ ਕਰੀਏ ਤਾਂ ਠੀਕ ਨਹੀਂ। Place your hand on my head, ਸਗੋਂ ਠੀਕ ਇਉਂ ਹੋਵੇਗਾ, Take me under thy wing. ਵਾਰਿਆ ਨਾ ਜਾਵਾਂ ਏਕ ਵਾਰ ਦਾ ਅਰਥ I cannot even once be sacrificed unto thee ਠੀਕ ਨਹੀਂ, ਸਗੋਂ ਇਹ ਕਹਿ ਕੇ ਅਸਲ ਦੇ ਨੇੜੇ ਜਾ ਸਕਦੇ ਹਾਂ, I cannot sufficiently admire thee. ਧੰਨਵਾਦ।